ਸਤਿ ਸ੍ਰੀ ਅਕਾਲ ਬਾਈ ਜੀ। ਆਪਰੇਸ਼ਨ ਦੇ ਨਾਂ ਤੋਂ ਬਾਈ ਯਾਰ ਸਾਰੇ ਡਰਦੇ ਆ ਤੇ ਅਸੀਂ ਵੀ ਡਰ ਗਏ ਸੀ, ਕਿਉਂਕਿ ਜਦੋਂ ਡਾਕਟਰ ਸਾਹਿਬ ਨੂੰ ਰਿਪੋਰਟ ਦਿਖਾਈ ਇਹਦੀ ਐਮ ਆਰ ਆਈ, ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇਹਦੀ ਰੀੜ੍ਹ ਦੀ ਹੱਡੀ 'ਚ ਨਾ ਪ੍ਰੋਬਲਮ ਆ ਤੇ ਇਹਦਾ ਛੋਟਾ ਜਿਹਾ ਆਪਰੇਸ਼ਨ ਹੋਊਗਾ। ਮੇਰੇ ਘਰ ਵਾਲੇ ਦੀ ਪ੍ਰੋਬਲਮ ਸੀ ਰੀੜ੍ਹ ਦੀ ਹੱਡੀ 'ਚ, ਕਿਉਂਕਿ ਆਪਰੇਸ਼ਨ ਦੇ ਨਾਂ ਤੋਂ ਬਈ ਸਾਰੇ ਡਰ ਜਾਂਦੇ ਆ, ਅਸੀਂ ਵੀ ਡਰ ਗਏ ਸੀ। ਪਰ ਫਿਰ ਵੀ ਉਸ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਵੀ ਜਿਹਨੇ ਆਪਰੇਸ਼ਨ ਤੋਂ ਬਚਾ ਲਿਆ ਇਹਨੂੰ। ਜੇ ਆਪਰੇਸ਼ਨ ਹੋ ਜਾਂਦਾ ਨਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਬਾਈ, ਪਤਾ ਨਹੀਂ ਉਹ ਕਾਮਯਾਬ ਹੋਵੇ ਜਾਂ ਨਾ ਹੋਵੇ, ਗਾਂਹ ਅੱਗੇ ਜਾ ਕੇ ਫਿਊਚਰ 'ਚ ਜਾ ਕੇ ਅੱਗੇ ਕੋਈ ਪ੍ਰੋਬਲਮ ਖੜ੍ਹੀ ਕਰ ਦਿੰਦਾ। ਫਿਰ ਵੀ ਉਸ ਮਾਲਕ ਨੇ ਬਚਾ ਲਿਆ ਸੀ। ਦੋਵੇਂ ਜੀ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਦਿਲੋਂ ਉਸ ਮਾਲਕ ਦਾ ਜਿਹਨੇ ਇਸ ਨੂੰ ਬਚਾ ਲਿਆ। ਹੁਣ ਬਾਈ ਇਹ ਤੁਰ ਫਿਰ ਲੈਂਦੀ ਵਧੀਆ, ਆਪਣੇ ਆਪ ਮੰਨ ਲਾ ਉੱਠ ਬੈਠ ਜਾਂਦੀ ਆ। ਅੱਗੇ ਨੂੰ ਸਹਾਰੇ ਦੀ ਲੋੜ ਪੈਂਦੀ ਸੀ ਵੀ ਉਠਾਉਣਾ ਬਹਾਉਣਾ ਪੈਂਦਾ ਸੀ, ਪਰ ਨਹੀਂ, ਹੁਣ ਇਹ ਆਪਣੇ ਆਪ ਉੱਠ ਕੇ ਤੇ ਬੈਠ ਵੀ ਜਾਂਦੀ ਹੈ, ਤੁਰ ਫਿਰ ਲੈਂਦੀ ਮਾੜਾ ਮੋਟਾ। ਯਾਨੀ ਕਿ ਆਪਰੇਸ਼ਨ ਤੋਂ ਬਚ ਕੇ ਕੁੱਲ ਮਿਲਾ ਕੇ ਮਹਾਰਾਜ ਨੇ ਯਾਰ ਮਿਹਰ ਕਰਤੀ ਸਾਡੇ ਤੇ। ਹੁਣ ਸਹੀ ਸਲਾਮਤ ਆ ਬਈ, ਤੁਰ ਫਿਰ ਲੈਂਦੀ ਇਹ। ਬਸ ਮਾਲਕ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਸਾਰਿਆਂ ਤੇ, ਹਰੇਕ ਨੂੰ ਬਿਮਾਰੀ ਸ਼ਮਾਰੀ ਤੋਂ ਬਚਾਈ ਰੱਖੇ, ਜਿਸ ਤਰ੍ਹਾਂ ਮੇਰੇ ਘਰ ਵਾਲੀ ਨੂੰ ਬਚਾਇਆ ਬਿਮਾਰੀ ਤੋਂ। ਬਹੁਤ ਭੈੜੀ ਬਿਮਾਰੀ ਲੱਗ ਚੁੱਕੀ ਸੀ, ਪਰ ਫਿਰ ਵੀ ਬਚਾ ਲਿਆ। ਜੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋ ਜਾਂਦਾ ਤਾਂ ਕੰਮ ਟੇਢਾ ਹੋ ਜਾਣਾ ਸੀ, ਫਿਰ ਵੀ ਉਸ ਮਾਲਕ ਨੇ ਬਚਾ ਲਿਆ ਬਾਈ। ਕਣੀ ਜਵਾਕਾਂ ਦੇ ਮੂੰਹ ਨੂੰ ਬਚਾ ਲਿਆ, ਨਿੱਕੇ ਨਿੱਕੇ ਆ। ਮਾਲਕ ਸਾਰਿਆਂ ਦੀ ਸੁਣੇ ਬਾਈ ਯਾਰ। ਹੁਣ ਸਹੀ ਸਲਾਮਤ ਆ, ਤੁਰ ਫਿਰ ਲੈਂਦੀ ਆ ਬਸ, ਸਹੀ ਸਲਾਮਤ ਆ ਬਾਈ ਯਾਰ ਜਮਾਂ।